ਮਜ਼ਹਬ ਜਿਹੜਾ ਹੈ, ਮਜ਼ਹਬ ਦੇ ਨਾਂ ਤੇ ਜੋ ਕੁਝ ਹੋ ਰਿਹਾ ਹੈ, ਇਹ ਗਲਤ ਹੋ ਰਿਹਾ ਨਾ ਜੀ?
ਬਿਲਕੁਲ ਗਲਤ ਹੋ ਰਿਹਾ ਜੀ, ਸੌ ਪਰਸੈਂਟ ਗਲਤ ਹੋ ਰਿਹਾ ਹੈ।
ਹੂੰ
ਹੈਂ, ਇਹਦੀ ਤਾਂ ਲੋੜ ਹੀ ਕੋਈ ਨਹੀਂ ਹੈ। ਬਾਬੇ ਨਾਨਕ ਨੇ ਵੀ ਸਾਰੇ ਸਾਰੇ ਧਰਮ ਇੱਕੋ ਹੀ ਬਣਾਏ ਹੈ, ਇੱਕੋ ਨੂੰ ਚੱਲਣ ਦਾ ਉਪਦੇਸ਼ ਦਿੱਤਾ ਹੈ। ਉਹ ਉਸੇ ਤਰ੍ਹਾਂ ਸਾਨੂੰ ਹੁਣ ਵੀ ਉਸ ਤਰ੍ਹਾਂ ਹੀ ਕਰਨਾ ਚਾਹੀਦਾ। ਮਜ਼ਹਬ ਸਾਨੂੰ ਲੜਨਾ ਨਹੀਂ ਸਿਖਾਉਂਦੀ ਹੈਗੀ, ਪਿਆਰ ਵੰਡਣਾ ਸਿਖਾਉਂਦੀ ਹੈ ਸਾਨੂੰ।
ਹੂੰ ਪਰ ਮਜ਼ਹਬ ਦਾ ਮਜ਼ਹਬ ਦੇ ਨਾਂ ਤੇ ਦੁਨੀਆ ਮਰੀ ਜਾ ਰਹੀ ਹੈ।
ਦ- ਦੁਨੀਆ ਮਾਰੀ ਜਾ ਰਹੀ ਹੈ। ਇਹ ਪੋਲਿਟਿਕਸ ਮਜ਼ਹਬ ਦੇ ਨਾਂ ਤੇ ਹੀ ਹੋ ਰਹੀ ਹੈ ਸਾਰੀ, ਜਿੰਨੀ ਵੀ ਹੋ ਰਹੀ ਹੈ।
ਹੂੰ ਹੂੰ ਲਓ ਜੀ, ਅਸੀਂ ਅਕਸਰ ਕਹਿੰਦੇ ਹਾਂ ਕਿ ਮਜ਼ਹਬ ਦੇ ਠੇਕੇਦਾਰਾਂ ਨੇ ਇਸ ਜਹਾਂ ਨੂੰ ਵੰਡ ਛੱਡਿਆ, ਬੰਦੇ ਵਿੱਚੋਂ ਬੰਦਾ ਕੱਢ ਕੇ ਰੂਹ ਉਹਦੀ ਨੂੰ ਝੰਡ ਛੱਡਿਆ ਜੀ।
ਹਾਂਜੀ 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 ਹਾਂਜੀ
ਇਹੀ ਗੱਲ ਹੈ ਨਾ ਜੀ? ਬੰਦੇ ਵਿੱਚੋਂ ਬੰਦਾ ਕੱਢ ਕੇ ਰੂਹ ਉਹਦੀ ਨੂੰ ਝੰਡ ਛੱਡਿਆ ਜੀ।
ਚੰਡ ਛੱਡਿਆ ਜੀ।
ਜਿਹੜੀ ਮਜ਼ਹਬੀ ਕੱਟੜਤਾ ਹੈਗੀ ਹੈ ਜੀ, ਇਹ ਇਹ ਇਸ ਦੀ ਸਖਤ ਨਿਖੇਧੀ ਹੋਣੀ ਚਾਹੀਦੀ ਹੈ ਅਤੇ ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ ਹੈ। ਪੰਜਾਬੀਆਂ ਨੇ ਉੱਨੀ ਸੌ ਸੰਤਾਲੀ 'ਚ, ਉੱਨੀ ਸੌ ਚੁਰਾਸੀ ਦੇ ਵਿੱਚ ਬੜਾ ਕਾਣ ਦੇਖਿਆ ਜੀ।
ਹਾਂਜੀ,
ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਉਸ ਸਰਵ ਸ਼ਕਤੀਮਾਨ ਪਰਮਾਤਮਾ ਅੱਲਾਹ ਤਾਲਾ ਅੱਗੇ ਜੋ ਵੀ ਨਾਮ ਦੇ ਸਕਦੇ ਆ, ਨਾਂ ਤਾਂ ਜਿੰਨੇ ਮਰਜ਼ੀ ਰੱਖ ਦਈਏ, ਗੱਲ ਤਾਂ ਇੱਕੋ ਹੀ ਹੈ ਜੀ।
ਇੱਕੋ ਹੀ ਹੈ ਜੀ। ਹਾਂਜੀ,
ਤਾਂ ਇਹ ਅਰਦਾਸ ਕਰਦੇ ਹਾਂ ਕਿ ਹੁਣ ਸਮੱਤ ਆਵੇ ਤੇ ਇਨਸਾਨ ਇਨਸਾਨ ਦੇ ਨਾਲ ਪਿਆਰ ਕਰੇ, ਮੁਹੱਬਤ ਕਰੇ।
ਪਿਆਰ ਕਰ।
ਠੀਕ ਹੈ ਨਾ ਜੀ ਗੱਲ ਬਾਪੂ ਜੀ?
ਹਾਂ, ਬਿਲਕੁਲ ਠੀਕ ਹੈ ਜੀ।
ਅਸੀਂ ਪਿਆਰ ਮੁਹੱਬਤ ਦਾ ਸੰਦੇਸ਼ ਦਿੰਦੇ ਹਾਂ ਜੀ, ਇਸੇ ਕਰਕੇ ਅਸੀਂ ਚੈਨਲ ਤੇ ਪੁਰਾਣੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ।
ਸੰਦੇਸ਼ ਦਿੰਦੇ ਹਾਂ ਜੀ।